ਲਓ ਜੀ, ਤਸਵੀਰਾਂ ਦੇਖ ਸਕਦੇ ਹੋ, ਸਰਦਾਰ ਜਗਜੀਤ ਸਿੰਘ ਡੱਲੇਵਾਲ ਜੀ ਐਂਬੂਲੈਂਸ ਦੇ ਵਿੱਚ ਅੱਗੇ ਨੂੰ ਵਧਦੇ ਹੋਏ ਸੰਗਤ ਦੇ ਦਰਸ਼ਨ ਕਰਨ ਦੇ ਲਈ, ਲੱਖਾਂ ਦਾ ਇਕੱਠ ਦੇ ਵਿੱਚ ਦਰਸ਼ਨ ਕਰਨ ਦੇ ਲਈ ਡੱਲੇਵਾਲ ਸਾਹਿਬ ਆ ਰਹੇ ਨੇ। ਹਾਂਜੀ।
ਕੈਮਰਾਮੈਨ ਵੀਰਾਂ ਨੂੰ ਬੇਨਤੀ ਆ, ਰਸਤਾ ਕਲੀਅਰ ਕਰ ਲਓ, ਕਲੀਅਰ ਕਰ ਦੋ ਬਸ।
ਜਾ ਰਹੇ ਨੇ ਤਾਂ ਕਿ ਲੋਕ ਨੇ ਪਿੱਛੇ ਹਟਾਇਆ ਜਾ ਸਕੇ।
ਬਹੁਤ ਜੀ ਕਰੋ ਜੀ ਦਰਸ਼ਨ ਬਾਪੂ ਡੱਲੇਵਾਲ ਸਾਹਿਬ ਦੇ। ਤਸਵੀਰਾਂ ਬਹੁਤ ਕੁਝ ਬਿਆਨ ਕਰ ਰਹੀਆਂ ਨੇ। ਚਾਲੀਵੇਂ ਦਿਨ ਅੱਜ ਮਰਨ ਵਰਤ ਜਾਰੀ ਹੈ।
ਪਾਸੇ ਹੋ ਜਾਓ, ਪਾਸੇ।
ਦਿਆਂਗੇ ਠੋਕ ਕੇ।
ਕਿਸਾਨਾਂ ਮਜ਼ਦੂਰਾਂ ਦਾ ਨੇਤਾ ਕੈਸਾ ਹੋ?
ਡੱਲੇਵਾਲ ਜੀ ਜੈਸਾ ਹੋ,
ਕਿਸਾਨਾਂ ਮਜ਼ਦੂਰਾਂ ਦਾ ਨੇਤਾ ਕੈਸਾ ਹੋ?
ਸਰਦਾਰ ਜਗਜੀਤ ਸਿੰਘ ਡੱਲੇ ਜੈਸਾ ਹੋ।
ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ। ਸਾਥੀਓ, ਬੈਠ ਜਾਓ ਖੜੇ।
ਕਿਸਾਨਾਂ ਦਾ ਬੈਠ, ਉੱਠਣਾ ਨਹੀਂ, ਹੱਥ ਬੰਨ੍ਹ ਕੇ ਬੇਨਤੀ ਹੈ, ਬੈਠ ਜਾਓ ਸਾਰੇ, ਸਾਰੇ ਜੱਥੇ ਬੈਠ ਜਾਓ, ਕੋਈ ਵੀ ਉੱਠਿਓ ਨਾ, ਉੱਠੇ ਕੋਈ ਨਾ, ਹੱਥ ਬੰਨ੍ਹ ਕੇ ਬੇਨਤੀ ਹੈ ਸਾਡੀ, ਕੋਈ ਵੀ ਉੱਠੇ ਨਾ, ਸਾਰੇ ਬੈਠ ਜਾਓ।
ਸਾਥੀਓ, ਅੱਗੇ ਵਾਲੇ ਖੜੇ ਰਹੋ। ਬਾਬਾ ਜੀ, ਬੈਠ ਜਾਓ। ਬਾਬਾ ਜੀ, ਬੈਠ ਜਾਓ, ਹੱਥ ਬੰਨ ਕੇ ਬੇਨਤੀ ਆ, ਬੈਠੋ, ਬੈਠੋ। ਕੋਈ ਨਾ ਖੜਾ ਹੋ, ਕੋਈ ਕੋਈ ਨਾ ਖੜਾ ਹੋ। ਜਿਹੜੇ ਡੀ ਦੇ ਅੰਦਰ ਹੈ, ਡੀ ਦੇ ਅੰਦਰ ਸਾਡੇ ਸਨਮਾਨਿਤ
ਕਿਸੇ ਨੇ ਜਗ੍ਹਾ ਨਹੀਂ ਛੱਡਣੀ, ਆਪੋ ਆਪਣੀ ਜਗ੍ਹਾ ਤੇ ਖੜੇ ਬੈਠੇ ਰਹੋ। ਉਹਨਾਂ ਨੇ ਸਟੇਜ ਤੇ ਆ ਜਾਣਾ ਬਸ। ਸਾਰੇ ਬੈਠ ਜਾਓ,
ਬਾਈ ਜੀ, ਸਟੇਜ ਦੇ ਮੂਹਰੇ ਧੱਕਾ ਮੁੱਕੀ ਨਾ ਕਰੋ।
ਸਾਰੇ ਬੈਠ ਜਾਓ, ਕਿਸੇ ਵੀ ਸਿਸਟਮ 'ਚ ਵਿਘਨ ਨਾ ਪਵੇ। ਮਾਈਕ ਔਰ ਜਿਹੜਾ ਇਹ ਡਾਟਾ ਲੱਗਿਆ ਹੋਇਆ ਹੈ ਨੈਟਵਰਕ ਵਾਸਤੇ, ਕਿਸੇ 'ਚ ਵਿਘਨ ਨਾ ਪਵੇ।
ਸੱਤ ਆ।
ਬੈਠ ਜਾਓ ਸਾਰੇ,
ਭੈਣਾਂ ਨੂੰ ਬੇਨਤੀ ਹੈ, ਭੈਣਾਂ, ਭੈਣੋਂ ਬੈਠ ਜਾਓ, ਬੈਠ ਜਾਓ ਭੈਣਾਂ, ਬਹਿ ਜਾਓ।
ਬੈਠ ਜਾਓ ਬੀਬੀਆਂ ਭੈਣਾਂ, ਬੈਠ ਜਾਓ,
ਇਹ ਨਾ ਵਾਈਫਾਈ ਚੱਲ ਰਿਹਾ, ਕੋਈ ਤਾਰ ਟੁੱਟ ਗਈ ਤੇ ਜਾਖਲ ਤੱਕ, ਉੱਥੋਂ ਤੱਕ, ਪਾਤੜਾਂ ਤੱਕ ਸਿਸਟਮ ਜਾ ਰਿਹਾ ਹੈ।
ਤਾਰਾਂ ਤੋੜਤੀਆਂ ਜੀ।
ਬੈਠ ਜਾਓ, ਬੈਠ ਜਾਓ, ਤਾਰਾਂ ਟੁੱਟ ਜਾਣਗੀਆਂ।
ਬਸ ਸਾਰੇ ਬੈਠ ਜਾਓ। ਸਭ ਤੱਕ ਗੱਲ ਪਹੁੰਚ ਜਾਣੀ ਉਹਨਾਂ ਦੀ, ਉੱਪਰ ਆ ਜਾਣਾ ਉਹਨਾਂ ਨੇ ਸਟੇਜ ਦੇ ਉੱਤੇ, ਪ੍ਰਬੰਧ ਹੋ ਚੁੱਕੇ ਆ ਸਾਰੇ।
ਆ ਇੱਥੋਂ ਖਾਲੀ ਕਰੋ, ਇੱਥੋਂ ਖਾਲੀ ਕਰੋ ਸਾਥੀਓ, ਆ ਖਾਲੀ ਕਰ ਦਿਓ। ਇੱਧਰ ਆ ਜੀ। ਮੀਡੀਆ ਵਾਲੇ ਵੀਰਾਂ ਨੂੰ ਬੇਨਤੀ ਹੋ ਵੀ ਇੱਧਰ ਆ ਜਾਣ ਇੱਕ ਵਾਰੀ।
ਸਰਦਾਰ ਜਗਜੀਤ ਸਿੰਘ ਡੱਲੇਵਾਲ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਝੰਡੇ ਉੱਚੇ, ਝੰਡੇ ਉੱਚੇ।
ਝੰਡੇ ਉੱਚੇ ਕਰਕੇ ਨਾਰੇ ਦਾ ਜਵਾਬ ਦਿਓ ਭਾਈ। ਝੰਡੇ ਉੱਚੇ।
ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਕਿਸਾਨਾਂ ਦਾ ਨੇਤਾ ਸਰਦਾਰ ਡੱਲੇਵਾਲ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਡੱਲੇਵਾਲ ਤੇਰੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਸਰਦਾਰ ਡੱਲੇਵਾਲ ਤੇਰੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਕਿਸਾਨਾਂ ਮਜ਼ਦੂਰਾਂ ਦਾ ਨੇਤਾ ਕੈਸਾ ਹੋ?
ਸਰਦਾਰ ਜਗਜੀਤ ਸਿੰਘ ਡੱਲੇਵਾਲ ਜੈਸਾ ਹੋ।
ਕਿਸਾਨਾਂ ਮਜ਼ਦੂਰਾਂ ਦਾ ਨੇਤਾ ਕੈਸਾ ਹੋ?
ਸਰਦਾਰ ਜਗਜੀਤ ਸਿੰਘ ਡੱਲੇਵਾਲ ਜੈਸਾ ਹੋ।
ਕਿਸਾਨ ਏਕਤਾ ਜਿੰਦਾਬਾਦ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ,
ਸਤਨਾਮ। ਆ ਜਾਓ ਜੀ, ਉੱਪਰ ਆ ਜਾਓ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ,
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 ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਸਤਨਾਮ ਵਾਹਿਗੁਰੂ, ਸਤਨਾਮ।